ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਰੂਰੀ ਗੱਲ ਕਰਨਾ ਚਾਹੁੰਦੀ ਹਾਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ 23 ਤਰੀਕ ਨੂੰ ਪਟਿਆਲੇ ਵਿਖੇ ਆ ਰਹੇ ਨੇ ਬਹੁਤ ਫਕਰ ਦੀ ਗੱਲ ਹੈ ਕਿ ਪੰਜਾਬ ਦੀ ਚੋਣਾ ਦੇ ਵਿੱਚ ਇਸ ਮਹਿਮ ਦੇ ਵਿੱਚ ਸਭ ਤੋਂ ਪਹਿਲੇ ਪਟਿਆਲੇ ਸ਼ਹਿਰ 'ਚ ਸਾਡੇ ਪ੍ਰਧਾਨ ਮੰਤਰੀ ਜੀ ਆ ਰਹੇ ਨੇ ਆਪਣੀਆਂ ਗੱਲਾਂ ਰੱਖਣ ਲਈ ਜਿਹੜਾ ਰੋਡ ਮੈਪ ਅੱਗੇ ਜੋ ਉਹ ਗਾਰੰਟੀਆਂ ਦੇਣਗੇ ਉਹ ਆਪੇ ਹੀ ਤੁਹਾਨੂੰ ਸਮਝਾਣਗੇ ਤੁਹਾਨੂੰ ਦੱਸਣਗੇ ਔਰ ਮੈਨੂੰ ਪੂਰਾ ਭਰੋਸਾ ਹੈ ਕਿ ਜੋ ਉਹ ਕਹਿੰਦੇ ਨੇ ਉਹ ਕਰਦੇ ਨੇ ਤਾਂ ਸਾਰਿਆਂ ਦੇ ਅੱਗੇ ਮੇਰੀ ਹੱਥ ਬੰਨ ਕੇ ਬੇਨਤੀ ਹੈ ਕਿ ਤੁਸੀਂ ਹੌਮ ਹਮਾ ਕੇ 2 ਵਜੇ ਪੋਲੋ ਗਰਾਊਂਡ ਦੇ ਵਿੱਚ ਆਓ ਆਪਣੇ ਹੀ ਪ੍ਰਧਾਨ ਮੰਤਰੀ ਜੀ ਨੂੰ ਸੋ ਕਿਉਂਕਿ ਸਾਡਾ ਸਾਡੇ ਸੂਬੇ ਦਾ ਸਾਡੇ ਹਲਕੇ ਦਾ ਸਾਡੇ ਬੱਚਿਆਂ ਦਾ ਜੋ ਉਹ ਵੇਖਿਆ ਉਹ ਅਗਲੇ 5 ਸਾਲਾਂ ਚ ਬਣਨ ਵਾਲਾ ਹੈਗਾ ਔਰ ਉਹ ਤੁਹਾਡੀ ਇੱਕ ਇੱਕ ਵੋਟ ਨਾਲ ਬਣੂਗਾ ਔਰ ਉਸ ਵੋਟ ਦੇ ਨਾਲ ਤੁਸੀਂ ਦੇਸ਼ ਦਾ ਪ੍ਰਧਾਨ ਮੰਤਰੀ ਦੇਸ਼ ਦੀ ਗਵਰਨਮੈਂਟ ਬਣਾਓਗੇ ਔਰ ਮੈਨੂੰ ਪੂਰਾ ਯਕੀਨ ਹੈ ਕਿ ਨਰਿੰਦਰ ਮੋਦੀ ਜੀ ਹੀ ਆਣਗੇ ਔਰ ਸਾਡੇ ਦੇਸ਼ ਨੂੰ ਸਾਡੇ ਦੇਸ਼ ਦੇ ਭਵਿੱਖ ਨੂੰ ਅੱਗੇ ਲਿਜਾਣਗੇ ਬਹੁਤ ਬਹੁਤ ਧੰਨਵਾਦ